ਕਾਕਾ ਸਿੰਘ ਕੋਟੜਾ ਜੀ, ਸਵਾਗਤ ਹੈ ਤੁਹਾਡਾ Sach Bani ਤੇ। ਜਿਹੜੀ ਪੰਜਾਬ ਸਰਕਾਰ ਦੇ ਵੱਲੋਂ land pooling ਨੂੰ ਪਾਲਿਸੀ ਨੂੰ ਲੈ ਕੇ ਬੜਾ ਜ਼ੋਰ ਪ੍ਰਚਾਰ ਦੇ ਨਾਲ ਪ੍ਰਚਾਰਿਆ ਜਾ ਰਿਹਾ ਸੀ ਤੇ ਕਿਸਾਨ ਜਥੇਬੰਦੀਆਂ ਤੇ ਹਰ ਕੋਈ ਇਹਦਾ ਵਿਰੋਧ ਕਰ ਰਿਹਾ ਸੀ, ਤਾਂ ਉਹਨਾਂ ਵਾਪਸ ਲੈ ਲਿਆ ਸਰਕਾਰ ਨੇ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਜਿੱਦੇ ਪਾਲਿਸੀ ਆ ਗਈ ਸੀਗੀ, ਉਦੋਂ ਮੀਟਿੰਗ ਕਰਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਕਹਿਤਾ ਸੀ ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਗਲਤੀ ਹੋਊਗੀ, ਬੀਜੇਪੀ ਨੂੰ ਵਾਪਸ ਇਹਨੂੰ ਲੈਣਾ ਪੈਣਾ।
ਜੀ।
ਪਰ ਮੈਂ ਕਹਿੰਦਾ ਪੰਜਾਬ ਦੇ ਲੋਕ ਬਹਾਦਰ ਨੇ, ਐਤਕੀ ਇੱਕ ਵਾਰੀ ਫੇਰ ਏਕਤਾ ਦਿਖਾਤੀ, ਸਾਰੀਆਂ ਜਥੇਬੰਦੀਆਂ ਛੋਟੀਆਂ ਵੱਡੀਆਂ ਇਸ ਦੇ ਖਿਲਾਫ, ਇੱਥੋਂ ਤੱਕ ਕਿ ਸ਼ਹਿਰੀ ਦੁਕਾਨਦਾਰ ਵੀ ਆਵਾਜ਼ ਉਠਾਈ ਕਿ ਜੇ ਐ ਜ਼ਮੀਨਾਂ ਤੇ ਬਿਨ ਮਰਜ਼ੀ ਤੋਂ ਸਹਿਮਤੀ ਤੋਂ ਬਗੈਰ ਪਲਾਟ ਕੱਟੇ ਜਾਣਗੇ ਤਾਂ ਫਿਰ ਅਧਿਕਾਰ ਕਿੱਧਰ ਗਏ, ਮਾਲਕ ਕਿੱਧਰ ਗਏ?
ਜੀ ਜੀ।
ਮੈਨੂੰ ਇਹ ਲੱਗਦਾ ਵੀ ਜਿਹੜਾ ਸਾਡਾ 7 ਅਗਸਤ ਨੂੰ ਲੁਧਿਆਣੇ ਦੇ ਵਿੱਚ ਜਿਹੜਾ ਜੋਧਾ ਪਿੰਡ ਹੈ, ਉਸ ਕੱਲੇ ਪਿੰਡ ਦੀ 1450 ਕਿੱਲਾ ਜ਼ਮੀਨ ਆਉਣੀ ਸੀ।
ਜੀ ਜੀ। ਜੀ।
ਤਾਂ ਲੋਕਾਂ ਦੇ ਵਿੱਚੋਂ ਬਹੁਤ ਰੋਸ ਸੀਗਾ। ਮੈਂ ਕਹਿੰਦਾ ਦੇਰ ਆਏ ਦਰੁਸਤ ਆਏ, ਹੈ ਨਾ, ਕਿਵੇਂ ਜੇ ਸਰਕਾਰ ਨੇ ਬਈ ਬਹੁਤ ਵੱਡੀ ਗਲਤੀ ਸੀ, ਪਰ ਕਿਸਾਨਾਂ ਨੂੰ ਇੱਕ ਜਾਗ ਲੱਗ ਗਿਆ।
ਜੀ। ਜੀ।
ਮੈਂ ਕਹਿੰਦਾ ਵੀ ਜਾਗ ਲੱਗ ਗਿਆ, ਕਿਸੇ ਵੇਲੇ ਵੀ ਜੇ ਕੋਈ ਪ੍ਰਾਈਵੇਟ ਬੰਦਾ ਜਾਂ ਸਰਕਾਰ ਕਿਸਾਨਾਂ ਨੇ ਜ਼ਮੀਨ ਖੋਹਣ ਦੀ ਖੇਚਲ ਕੋਸ਼ਿਸ਼ ਕਰੂਗਾ ਤਾਂ ਮੈਨੂੰ ਲੱਗਦਾ ਪੰਜਾਬੀ ਪੂਰੇ ਭਾਰਤ ਦੇ ਕਿਸਾਨ ਇੱਥੋਂ ਸੁਨੇਹਾ ਲੈ ਕੇ ਮੂੰਹ ਤੋੜ ਜਵਾਬ ਦੇਣਗੇ।
ਜਿਸ ਤਰੀਕੇ ਦੇ ਨਾਲ ਇਹਨੂੰ ਪ੍ਰਚਾਰਿਆ ਜਾ ਰਿਹਾ ਸੀਗਾ, ਮੰਤਰੀਆਂ ਦੀ ਡਿਊਟੀ ਲੱਗ ਗਈ, ਬਕਾਇਦਾ ਦਿੱਲੀ ਤੋਂ ਟੀਮਾਂ ਲਾ ਦਿੱਤੀਆਂ ਗਈਆਂ ਵੀ ਇਹਦੇ ਫਾਇਦੇ ਨੇ, ਜਿਹੜੇ ਫਾਇਦੇ ਗਿਣਵਾ ਰਹੇ ਸੀ, ਹੁਣ ਕੀ ਜਵਾਬ ਦੇਣਗੇ ਉਹ ਆ ਕੇ ਲੋਕਾਂ ਦੇ ਵਿੱਚ?
ਹਮੇਸ਼ਾ ਮੈਨੂੰ ਲੱਗਦਾ ਫਾਇਦਾ ਤਾਂ ਇੱਕ ਵੀ ਨਹੀਂ ਸੀ, ਪ੍ਰੈਸ਼ਰ ਸੀਗਾ ਸਰਕਾਰ ਦਾ ਆਪਦੇ ਬੰਦਿਆਂ ਤੇ।
ਜੀ।
ਮੈਨੂੰ ਲੱਗਦਾ ਕੋਈ ਐਮਐਲਏ ਨਹੀਂ ਪ੍ਰਚਾਰ ਸਕਿਆ, ਇਹੋ ਜਿਹੀ ਲਾਈਨ ਕੋਈ ਉਹਨਾਂ ਦਾ ਕੋਈ ਜ਼ਿਲ੍ਹਾ ਪ੍ਰਧਾਨ ਨਹੀਂ ਵਗ ਸਕਿਆ, ਉਲਟਾ ਸਮਾਂ ਮੈਸੇਜ ਅਸਤੀਫੇ ਬਹੁਤ ਨੇ ਦਿੱਤੇ।
ਜੀ।
ਹਾਂ, ਕੱਲਾ ਮੁੱਖ ਮੰਤਰੀ ਬੋਲਦਾ ਰਿਹਾ।
ਤਾਂ ਮੁੱਖ ਮੰਤਰੀ ਦੇ ਭਰਾ ਦਾ ਵੀ ਇੱਕ ਟਵੀਟ ਆਉਂਦਾ, ਉਹ ਵੀ ਇਸ ਦਾ ਵਿਰੋਧ ਕਰਦੇ ਆ, ਗਿਆਨ ਸਿੰਘ।
ਕੱਲਾ ਹਾਂ, ਉਹਦੇ ਪਿੰਡ ਦੇ ਵਿੱਚੋਂ ਹੀ ਵਿਰੋਧ ਹੋ ਗਿਆ, ਜਦੋਂ ਅਸਲ ਪਰਿਵਾਰ ਦੇ ਵਿੱਚੋਂ ਜਦੋਂ ਵਿਰੋਧ ਹੋ ਗਿਆ, ਤਾਂ ਮੈਨੂੰ ਇਹ ਲੱਗਦਾ ਕਿ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੈ ਕਿ ਆਪਦੀਆਂ ਜ਼ਮੀਨਾਂ ਫਿਰ ਮੁੜ ਦਿਖਾਤਾ ਕਿ ਅਸੀਂ ਕਿਸੇ ਨੂੰ ਬਿਨਾਂ ਪੈਸੇ ਜਾਂ ਬਿਨਾਂ ਮਾਲਕੀ ਤੋਂ, ਬਿਨਾਂ ਸਹਿਮਤੀ ਤੋਂ ਨਹੀਂ ਦੇਵਾਂਗੇ। ਇਹ ਲੋਕਾਂ ਦੀ ਜਿੱਤ।
ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ ਹੁਣ ਯੂ ਟਰਨ ਦੇ ਨਾਂ ਤੇ ਜਾਣੀ ਜਾਂਦੀ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜੀਆਂ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ, ਲਗਭਗ 3.5 ਸਾਲ ਹੋ ਗਏ ਇਹਨੂੰ, ਕਿਸੇ ਗੱਲ ਤੇ ਵਿਸ਼ਵਾਸ ਨਹੀਂ ਰਿਹਾ ਸਰਕਾਰ ਨੂੰ।
ਜੀ।
ਜਿਹੜੀਆਂ ਉਮੀਦਾਂ ਦੇ ਨਾਲ ਲੋਕਾਂ ਨੇ ਬਣਾਇਆ ਸੀਗਾ, ਜਿਹੜੀਆਂ ਉਮੀਦਾਂ ਤੋਂ ਲੋਕ ਅੱਕੇ ਸੀ ਦੂਜੀਆਂ ਸਰਕਾਰਾਂ ਤੋਂ, ਲੰਮਾ ਰਾਜ ਕੀਤਾ ਉਹਨਾਂ ਨੇ, ਪਰ ਇਹ ਮੈਨੂੰ ਲੱਗਦਾ ਹੈ ਲੋਕਾਂ ਦਾ ਮਨ ਨਹੀਂ ਜਿੱਤ ਸਕੀ ਸਰਕਾਰ।
ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਹੈ।